ਲਓ ਜੀ, ਆਹ ਦੋ ਜਾਨਵਰ ਆਪਾਂ ਨੂੰ ਮਾਰ ਦਈਏ ਓਲਾ ਪਹਿਲਾਂ। ਛੱਡ ਤੇ ਬਈ, ਇੱਕ ਸਾਤੇ ਵਾਲੀ, ਇੱਕ ਟੂਸੇ ਬੈਠ ਵਾਲਾ, ਦੋਨੇ ਇਧਰੋਂ ਕੱਢ ਲਗੇ ਬੱਚੇ। ਦੋ ਤਿੰਨ ਬੱਚੇ ਡਾਉਨੇ ਆ। ਲਓ ਜੀ, ਦੋ ਆਹ ਫੜ ਲਏ ਬੱਚੇ। ਇਹ ਠੀਕ ਹੈ ਬਾਈ, ਛੱਡ ਤੇ ਆਪਾਂ ਦੋ ਪਹਿਲਾਂ ਤੇ ਦੋ ਇਹ ਬੱਚੇ ਆ ਗਏ। ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤ ਮਿੱਤਰ, ਉਮੀਦ ਕਰਦੇ ਠੀਕ ਠਾਕ ਨੂੰ, ਜਾਨਵਰ ਵੀ ਸੈੱਟ ਬੈਟ ਹੋਣਗੇ। ਮਿੱਤਰੋ, ਚਾਰ ਜਾਨਵਰ ਡਾਤੇ ਆਪਾਂ, ਦੋ ਤਾਂ ਹੈਗੇ ਉਹ ਪਾਣੀ ਦੇ ਤੇ ਦੋ ਇਹ ਬੱਚੇ ਆ। ਤੇ ਬੱਚੇ ਹੋਰ ਵੀ ਕੱਢੇ ਵੇ ਆ, ਤੁਹਾਨੂੰ ਦਿਖਾਉਨੇ ਆ। ਤੇ ਜਿਹੜੇ ਪਹਿਲਾਂ ਵਾਲੇ ਛੋਟੇ ਬੱਚੇ ਸੀ ਉਹ ਵਾਹਵਾ ਵੱਡੇ ਹੋ ਗਏ, ਹੁਣ ਤੁਰਨ ਲੱਗ ਗਏ। ਤੁਰਦੇ ਤਾਂ ਪਹਿਲਾਂ ਵੀ ਸੀ, ਯਾਨੀ ਦਾ ਧੌਣ ਤੇ ਵਾਲ ਬੂਲ ਨੇ ਕਾਫੀ ਆ ਗਏ, ਵਾਹਵਾ ਵੱਡੇ ਹੋ ਗਏ ਆ। ਬੁੱਕ 'ਚ ਨਹੀਂ ਹੁਣ ਉਹ ਆਉਂਦੇ। ਤੇ ਜਾਨਵਰ ਅੱਜ ਬਾਈ ਦੋ ਤਿੰਨ ਦਿਨ ਹੋ ਗਏ ਵਲੌਗ ਆਇਆ ਨਹੀਂਗਾ, ਉਹਦੇ ਲਈ ਸੌਰੀ, ਕਿਉਂਕਿ ਆਪਾਂ ਗਏ ਵੇ ਸੀ ਯਾਰ ਬਾਹਰ। ਖੋਲਦੇ ਆਂ ਲੌਕ ਤੇ ਬਾਕੀ ਇੱਧਰ ਤੁਹਾਨੂੰ ਦਿਖਾਵਾਂ ਪ੍ਰੋਸੈਸ। ਆਹ ਦੇਖ ਲਓ ਬਈ, ਇੱਥੇ ਆਂਡੇ ਰੱਖ ਲਏ ਇਹਨਾਂ ਆ ਜੋੜੀਏ, ਪਰੇ ਆਂਡੇ ਰੱਖੇ ਵੇ ਆ, ਇੱਥੇ ਇਹਨੇ ਆਂਡੇ ਰੱਖ ਲਏ। ਠੀਕ ਆ, ਬਹਿ ਬਹਿ, ਨਹੀਂ ਕੁਛ ਕਹਿੰਦੇ। ਤੇ ਹੋਰ ਆਹ ਜੋੜੀ ਰਹਿੰਦੇ ਆ। ਇਹਨੇ ਨਾ ਇੱਕ ਆਂਡਾ ਤੇ ਰੱਖਿਆ ਸੀ, ਇੱਕ ਟੁੱਟ ਗਿਆ ਸੀਗਾ, ਇੱਕ ਫੋਕਾ ਸੀਗਾ। ਠੀਕ ਹੈ ਜੀ, ਇਹਨਾਂ ਦੇ ਫਿਰ ਆਪਾਂ ਉਹ ਆਂਡਾ ਸਿੱਟਤਾ ਸੀਗਾ। ਆ ਵੀ ਇੱਥੇ ਪਿਆ ਉਹ, ਆ ਪਿਆ। ਤੇ ਇਹ ਦੁਬਾਰੇ ਇਹਨਾਂ ਦੇ ਧਰਨ ਵਾਲੇ ਆ। ਇੱਕ ਆਹ ਜੋੜੀ ਜਿਹੜੀ ਉੱਥੋਂ ਆਈ ਹੈ ਬਾਈ ਕੋਲੋਂ, ਇਹ ਵੀ ਇੱਥੇ ਖੁੱਡੇ ਛੱਡਤੀ ਆਪਾਂ ਰਾਜਿਆਂ ਨੇ। ਤੇ ਆਹ ਟੂਸੇ ਡੰਡੇ ਵਾਲਾ ਵੀ ਆਪਾਂ ਦੇ ਦੇਣਾ, ਆਪਾਂ ਹੈਗਾ ਯਾਰ ਬੇਲੀ, ਉਹਨੂੰ ਦੇ ਦੇਣਾ। ਠੀਕ ਆ, ਇਹ ਨਹੀਂ ਡਾਇਆ ਤੇ ਰੱਤਾ ਝਾੜੇ ਜਿਹਾ ਆਪਣਾ ਆਵੇ ਬੈਠਾ ਆ ਵੀਰਾ, ਇਹ ਤਾਂ ਨਹੀਂ ਡਾਇਆ ਬਾਈ। ਉਹ ਕਾਲੀ ਪੂਛਾ ਕਬੂਤਰ ਆਪਣਾ ਵੱਡਾ ਕਾਲਸਰਾ। ਚਲੋ ਬਹਿ ਜਾਂਦੇ, ਇਹਨਾਂ ਨੂੰ ਬਾਹਲਾ ਤੰਗ ਨਹੀਂ ਕਰਦੇ। ਉਧਰਲੇ ਖੁੱਡੇ 'ਚ ਵੀ ਦਿਖਾਉਣਾ ਤੁਹਾਨੂੰ। ਲਓ ਵੀ ਬਾਈ ਦੇਖੋ ਫਿਰ, ਆਪਣੇ ਜਿਹੜੀ ਗਾਂਡੂ ਵਾਲੀ ਜਿਹੜੀ, ਉਹਦਾ ਤੁਹਾਨੂੰ ਪਤਾ ਹੀ, ਉਦੋਂ ਆਪਾਂ ਇੱਧਰ ਛੱਡਤੀ ਸੀ, ਆ ਰਹੀ ਇਹਦੀ ਚਿੱਟੀ ਕਬੂਤਰੀ ਆਵੇ ਗੁਲਾਬੀ ਦੇ ਨਾਲ ਬੈਠੀ। ਤੇ ਉਹ ਰਹੇ ਦੋਨੇ ਬੱਚੇ, ਉਹ ਦੇਖੋ ਕਿੱਡੇ ਵੱਡੇ ਹੋ ਗਏ। ਇਹ ਆ ਲਓ, ਠੀਕ ਹੈ ਬਾਈ, ਐਡੇ ਐਡੇ ਹੋ ਗਏ ਇਹ। ਤੇ ਛਤਰੀ ਤੇ ਤਾਂ ਨਹੀਂ ਹਜੇ ਆਪਾਂ ਬਿਠਾਉਂਦੇ, ਅੱਜ ਬਿਠਾਉਂਦੇ, ਮਤਲਬ ਕਿ ਬਿਠਾਏ ਨਹੀਂ ਹਜੇ ਤੱਕ। ਤੇ ਉਹ ਕਬੂਤਰੀਆਂ ਤੁਹਾਨੂੰ ਦੱਸਿਆ ਹੀ ਤਾਂ ਅੰਡੇ ਧਰੇ ਵੇ ਆ। ਬਾਕੀ ਇੱਥੇ ਕਿ ਜੇ ਦੋ ਬੱਚੇ ਆ ਲਓ, ਸੈੱਟ ਆ ਵੀ ਦੋਨੇ ਬੱਚੇ। ਤੇ ਦੇਖਦੇ ਇਹਨਾਂ ਦੇ ਰਾਸ਼ਨ ਪਾਣੀ ਹੈਗਾ ਨਾ ਹੋਇਆ, ਇਹਨਾਂ ਨੂੰ ਛੋਲੇ ਦੇ ਦਿੰਦੇ ਆ ਉਹਨਾਂ ਨੂੰ ਵੀ, ਦੋਨਾਂ ਨੂੰ, ਇਹਨਾਂ ਨੂੰ ਵੀ, ਬੱਚਿਆਂ ਨੂੰ। ਲਓ ਬਈ ਬੱਚੇ ਆਪਾਂ ਚੱਕ ਲਏ, ਇੱਥੇ ਬਿਠਾ ਦਿੰਨੇ ਛਤਰੀ ਤੇ, ਦੂਜੇ ਵੀ ਚੱਕ ਕੇ ਲਿਆਉਂਦੇ ਆ। ਪਹਿਲੇ ਦਿਨ ਹੀ ਬਿਠਾਉਣ ਲੱਗੇ ਆ ਅੱਜ, ਅਸੀਂ ਛੋਲੇ ਦੇ ਦੇਣੇ ਇਹਨਾਂ ਨੂੰ। ਇਹਦੀ ਚੁੰਝ ਲਿਬੜੀ ਬਾਅਦ ਚ ਸਾਫ਼ ਕਰਦੇ ਆ। ਉਧਰ ਖੁੱਡੇ ਦਾ ਦਰਵਾਜ਼ਾ ਵੀ ਖੁੱਲ੍ਹਾ ਹੀ ਆ, ਹੋਰ ਨਾ ਜਾਨਵਰ ਕੋਈ ਨਿਕਲ ਜੇ। ਲਿਆਉਂਦੇ ਫੜ ਕੇ ਦੂਜੇ ਵੀ। ਲਓ ਬਈ ਦੇਖੋ ਫਿਰ ਇਹੋ ਜਿਹੇ ਇਹ ਬੱਚੇ, ਇਹਨਾਂ ਨੂੰ ਵੀ ਬਿਠਾ ਦਿੰਦੇ। ਬਹਿ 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 ਬਈ, ਪਹਿਲੇ ਦਿਨ ਬਿਠਾਏ ਅੱਜ ਆਪਾਂ, ਅੱਗੇ ਨਹੀਂ ਕਦੇ ਬਿਠਾਏ। ਕੱਲ੍ਹ ਸ਼ਾਮੀ ਮੈਂ ਥੋੜ੍ਹੇ ਜਿਹੇ ਜਾਲ 'ਚ ਪਾਏ ਸੀ ਪਹਿਲੇ ਦਿਨ, ਉਹ ਵੀ ਜਾਲ 'ਚ ਨਹੀਂ, ਇਹ ਖੁੱਡੇ 'ਚ ਏਡੇ ਏਡੇ ਹੋ ਗਏ। ਆਹ ਦੇਖੋ ਇੱਧਰ ਅਸਲੀ ਸਾਈਜ਼ ਇਹਦਾ ਚੈੱਕ ਕਰੋ, ਲੈ ਐਡਾ ਵੱਡਾ ਆ ਗਏ ਨਾ ਗਿੱਚੀ 'ਚ ਵਾਲ ਆ ਦੇ ਇਹਦੇ ਵੀ। ਬਾਕੀ ਆ ਦੋਨੇ ਛੋਟੇ ਆ, ਇਹਨਾਂ ਨੇ ਸੱਤਾਂ ਕੁ ਦਿਨਾਂ ਤੱਕ ਹੋ ਜਾਣਾ। ਇਹਨਾਂ ਜਿੱਡੇ ਏਡੇ ਥੋੜ੍ਹੇ ਜਿਹੇ ਇਹਨਾਂ ਤੋਂ ਛੋਟੇ ਰਹਿਣਗੇ, ਉਹ ਸੱਤਾਂ ਕੁ ਦਿਨਾਂ 'ਚ ਵਾਹਵਾ ਹੀ ਹੋ ਜਾਣਾ ਇਹਨਾਂ ਨੇ, ਬਸ ਹਫ਼ਤੇ ਕੁ 'ਚ ਜਾਣੀ ਦਾ। ਤੇ ਕੁੱਜੀਆਂ ਬਈ ਭਰ ਕੇ ਰੱਖ ਦਿੰਦੇ ਇਹਨਾਂ ਨੂੰ ਦੋਨੇ ਖੁੱਡਿਆਂ 'ਚ ਹੁਣੇ ਹੀ, ਕਿਉਂਕਿ ਗਰਮੀ ਹੈਗੀ ਆ। ਇੱਧਰ ਵੀ ਰੱਖ ਦਿੰਦੇ ਆ, ਇੱਧਰ ਵੀ ਰੱਖ ਦਿੰਦੇ ਆ। ਤੇ ਆਪਣੇ ਹੁਣ ਗਾਂਡੂ ਦੇ ਆਂਡੇ ਧਰਨ ਵਾਲੇ ਆ, ਇੱਕ ਉਧਰੋਂ ਜਿਹੜੀ ਜੋੜੀ ਦਾ ਆਂਡੇ ਖਰਾਬ ਹੋ ਗਏ ਤੁਹਾਨੂੰ ਕਿਹਾ ਉਹਦੇ ਧਰਨ ਵਾਲੇ ਦੁਬਾਰਾ, ਇੱਕ ਜਿਹੜਾ ਮੌਜਾ ਜੋੜਾ ਛੱਡਿਆ ਆਪਾਂ ਉਹਦੇ ਧਰਨ ਵਾਲੇ ਆ। ਇਹ ਵੀ ਤਿੰਨੇ ਜੋੜੀਆਂ ਧਰ ਲੈਣਗੀਆਂ। ਚਲੋ ਜੀ ਬੱਚੇ ਬੱਚੇ ਹੋ ਜਾਣਗੇ। ਬਾਕੀ ਤੁਸੀਂ ਬਈ ਅਰਦਾਸ ਕਰਿਓ ਵੀ ਬੱਚੇ ਆਪਣੇ ਕੋਲ ਸਾਰੇ ਸਹੀ ਸਲਾਮਤ ਬਚ ਜਾਣ, ਤੇ ਐਤਕੀ ਪੰਜਾਹ ਸੱਠ ਬੱਚੇ ਕਢਾਵਾਂਗੇ। ਫਿਰ ਹੁਣ ਜਿਵੇਂ ਬਾਜੀ ਹੱਥ ਆ ਗਈ ਸੀ ਹੈ ਨਾ, ਵੈਸੇ ਵੀ ਆਪਾਂ ਦਸ ਬਾਰਾਂ ਬਾਜੀਆਂ ਤਾਂ ਛੱਡ ਹੀ ਲੈਣੀਆਂ ਸੀ ਹੈ ਨਾ, ਹਰ ਸਾਲ ਛੱਡਦੇ ਹੀ ਆਉਂ ਤਾਂ। ਤੇ ਬੱਚੇ ਕਮੀ ਹੋ ਗਈ ਸੀਗੀ ਥੋੜ੍ਹੀ ਜਿਹੀ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਨਾ ਬੱਚੇ ਕਈ ਖਰਾਬ ਹੋ ਜਾਂਦੇ, ਜਿਵੇਂ ਆਪਣਾ ਟੂਸੇ ਡੰਡੇ ਵਾਲਾ, ਇੱਕ ਕਾਲਸਰੀ ਸੀਗੀ, ਇੱਕ ਝਾਲਰ ਕੁੰਡਲ ਵਾਲੀ। ਇਹ ਐਂ ਜੀ ਜਿਹੋ ਜਿਹੇ ਜਾਨਵਰ ਨਾ ਵਿੱਚ ਖਰਾਬ ਹੋ ਜਾਂਦੇ, ਉੜਦੇ ਹੈਗੇ ਆ ਚੰਗੇ ਕਬੂਤਰਾਂ ਦੇ ਆ ਪਰ ਖਰਾਬ ਹੋ ਜਾਂਦੇ। ਖਰਾਬ ਐਂ ਹੋ ਜਾਂਦੇ ਜਿਵੇਂ ਕਾਲਸਰੀ ਨਾ ਪਹਿਲਾਂ ਉਹ ਪਿੱਪਲ 'ਤੇ ਜਾਂਦੀ ਹੁੰਦੀ, ਸਾਹਮਣੇ ਨਹੀਂ ਪਿੱਪਲ ਦੇ ਵੱਡਾ ਹਰਾ ਉਹਦੇ, ਉਹ 'ਤੇ ਜਾਂਦੀ ਹੁੰਦੀ ਸੀਗੀ ਤੇ ਹਟ ਤਾਂ ਗਈ। ਤੇ ਫਿਰ ਉਹਨੇ ਪਤਾ ਕੀ ਕੀਤਾ, ਜਦੋਂ ਇੱਥੇ ਉੱਡ ਕੇ ਆ ਜਾਂਦੀ, ਛਤਰੀ ਉੱਚੀ ਲੱਗੀ ਹੁੰਦੀ, ਇੱਥੇ ਥੱਲੇ ਉਤਰ ਆਉਂਦੀ ਸੀ, ਜਾ ਕੇ ਵੱਟੀਆਂ ਖਾਣ ਲੱਗ ਜਾਂਦੀ, ਵੱਟੀਆਂ ਨਾਲ ਭਰ ਲੈਂਦੀ ਪੋਟਾ ਆਪਦਾ। ਆਹ ਦੇਖੋ ਕਿੰਨੀਆਂ ਪੰਗਾਂ ਹਨਾ, ਬਰੀਕ ਜਿਹੜੀ ਹੁੰਦੀ ਹੈ ਵੱਟੀ ਜੀ, ਉਹ ਉਹਨੇ ਝਾਲਰ ਵਾਲੀ ਵੀ ਉਤਰਨ ਲਾ ਲਈ, ਉਹ ਫੱਟੀਆਂ ਵਾਲੀ ਵੀ ਉਤਰਨ ਲਾ ਲਈ ਤੇ ਟੂਸੇ ਡੰਡੇ ਵਾਲਾ ਬੱਚਾ ਵੀ ਉਤਰਨ ਲਾਤਾ। ਤੇ ਬੱਚਾ ਉੱਦਣ ਫਿਰ ਪਤਾ ਜਿੱਦਣ ਮੁੜ ਕੇ ਆਇਆ ਨਾ, ਉੱਦਣ ਆ ਕੇ ਛਤਰੀ 'ਤੇ ਨਹੀਂ ਬੈਠਾ, ਖੁੱਡੇ 'ਤੇ ਬੈਠਾ। ਇਹ ਜਿਹਾ ਉਹਨੇ ਕੰਮ ਕੀਤਾ ਪੁੱਠਾ ਗਜਾਤਾ। ਤਾਂ ਹੀ ਕਰਕੇ ਆਪਾਂ ਵੱਧ ਬੱਚੇ ਕਢਾਵਾਂਗੇ। ਤੁਸੀਂ ਬਸ ਅਰਦਾਸ ਕਰਿਓ ਬੱਚੇ ਬਚ ਜਾਣ। ਬਾਈ ਪਿਛਲੀ ਵਾਰ ਵੀ ਬੱਚੇ ਤਾਂ ਬਹੁਤ ਸੀ ਆਪਣੇ ਕੋਲੇ, ਘੱਟੋ ਘੱਟ ਪਚਵੰਜਾ ਬੱਚੇ ਹੋਣਗੇ, ਪੰਜਾਹ ਪਚਵੰਜਾ ਬੱਚੇ। ਉਹ ਆਪਣੇ ਤੁਹਾਨੂੰ ਪਤਾ ਅੱਖਾਂ ਵਾਲੀ ਆ ਗਈ ਸੀ ਬਿਮਾਰੀ, ਤਾਂ ਕਰਕੇ ਸਿਸਟਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ। ਤੇ ਬਸ ਵਾਹਿਗੁਰੂ ਐਤਕੀ ਬਚਾ ਰੱਖੇ ਤੇ ਬਾਈ ਬੱਚੇ ਬੱਚੇ ਹੋ ਜਾਣਗੇ। ਤੇ ਆਪਾਂ ਨਾਲ ਹੀ ਜੋੜੇ ਤੋੜ ਦੇਣੇ, ਜਦੋਂ ਆਪਣੀ ਹੋ ਗਿਆ ਨਾ ਕੋਟਾ ਪੂਰਾ, ਨਾਲ ਹੀ ਆਪਾਂ ਜੋੜੀਆਂ ਤੋੜ ਦੇਣੀਆਂ ਸਾਰੀਆਂ। ਬਾਕੀ ਭਾਪੇ ਨੇ ਵੀ ਕੱਢੇ ਆ ਇੱਥੇ, ਆਹ ਦੇ ਆਹ ਰੱਤਾ ਫਿਰਦਾ ਆਪਣਾ ਵੀ।
ਆਓ ਜਾਂਦੇ ਜਾਨਵਰ, ਆਹ ਦੇ ਕਿੰਨੇ ਫਿਰਦੇ। ਲਓ ਬਾਈ, ਇਹਨਾਂ ਨੂੰ ਛੋਲੇ ਦਿੰਨੇ ਲਿਆਉਣਾ ਮੈਂ ਚੱਕ ਕੇ, ਇਹ ਵੀ ਕੰਮ ਨਿਬੇੜ ਕੇ ਰੱਜ ਰੱਜ ਕੇ ਬਹਿ ਜਾਣਗੇ ਹਨਾ। ਘੰਟਾ ਕੁ ਇਹਨਾਂ ਨੂੰ ਬਿਠਾ ਦਿੰਦੇ ਹਾਂ, ਫਿਰ ਖੁੱਡੇ 'ਚ ਛੱਡ ਦਾਂਗੇ ਤੇ ਉਦੋਂ ਨੂੰ ਬਾਅਦ 'ਚ ਦਾਣੇ ਦੂਣੇ ਪਾ ਦਾਂਗੇ, ਇਹਨਾਂ ਦੇ ਮਾਂ ਪਿਓ ਦੇ ਦੇਣਗੇ ਇਹਨਾਂ ਨੂੰ। ਤੇਰੀ ਯਾਰ ਝੰਜ ਕਿਵੇਂ ਯਾਰ, ਇੰਨਾ ਕਿੱਥੋਂ ਕੀ ਕਰਾਈ ਬੈਠਾ, ਬਿੱਠਾਂ ਖਾਈ ਬੈਠਾ ਮੇਰੇ ਹਿਸਾਬ ਨਾਲ ਤੂੰ ਯਾਰ। ਲਓ ਬਾਈ, ਮੁਰਗੀਆਂ ਵੀ ਛੱਡ ਦਈਏ। ਆਜੋ, ਆਂਡਾ ਉਂਡਾ ਨਹੀਂ ਬਈ, ਫਿਰਦੀਆਂ ਰਹੋ। ਬਾਕੀ ਬਿੱਲੀ ਬੁੱਲੀ ਚੈੱਕ ਕਰ ਲਗੇ, ਹੋਰ ਨਾ ਚੱਕ ਕੇ ਲੈ ਜੇ ਇਹਨਾਂ ਨੂੰ। ਬਈ ਆਉਂਦੀ ਆ ਕਾਲੀ ਬਿੱਲੀ ਇੱਥੇ ਨਾ। ਆਜੋ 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 ਆਜੋ, ਆ ਲਓ ਖਾ ਲਓ ਬਈ। ਦਾਣੇ ਤਾਂ ਪਾਤੇ ਇਹਨਾਂ ਨੂੰ ਆਪਾਂ, ਹੁਣ ਕੂੰਡੇ 'ਚ ਨਾ ਪਾਣੀ ਵੀ ਪਾ ਦਈਏ, ਇਹ ਵੀ ਨਾਲ ਹੀ ਕੰਮ ਨਿਬੇੜ ਦੇਈਏ, ਫਿਰਦੀਆਂ ਰਹਿਣਗੀਆਂ। ਉਦੋਂ ਟਾਈਮ ਆਪਾਂ ਛੋਲੇ ਦੇ ਆਉਂਦੇ ਬੱਚਿਆਂ ਨੂੰ। ਉਹ ਲੱਗੀ ਛਤਰੀ। ਤੇ ਆਹ ਦੇਖ ਲਓ ਬਈ ਅੰਦਰਲੇ ਜਾਨਵਰ ਦੇਖੋ ਫਿਰ, ਆਹ ਕਿਹੜੇ ਨੇ ਕੁੱਕੜਾਂ ਜਿੱਡੀ ਬੈਠ ਮਾਰੀ ਹੈ। ਆਂਡਾ ਤਾਂ ਇੱਕ ਨੇ ਇੱਥੇ ਕਿ ਗੱਲ ਆਵੇ, ਇੱਥੇ ਆਵੇ ਪਿਆ। ਤੇ ਆਹ ਬਈ ਭੂਰੀ ਦੇਖ ਲਓ। ਤੇ ਇਹਨਾਂ ਦੇ ਆਪਾਂ ਬਸ ਤਿੰਨ ਚਾਰ ਦੇਣੀ ਆ, ਇੱਕ ਦੋ ਕਬੂਤਰੀਆਂ ਦਾ ਦੇ ਦੇਣੀਆਂ ਆਪਾਂ। ਇੱਕ ਤਾਂ ਫੱਟੀਆਂ ਵਾਲੀ ਹੋ ਗਈ, ਇੱਕ ਆਹ ਲਾਲ ਸਿਰੀ ਹੋ ਗਈ, ਬਾਕੀ ਜਿਹੜੀਆਂ ਪੰਜ ਛੇ ਰਹਿ ਜਾਣਗੀਆਂ ਉਹਨਾਂ ਦੇ ਆਪਾਂ ਲਾਵਾਂਗੇ ਜੋੜੇ। ਇੱਕ ਜੋੜੀ ਇੱਥੇ ਹੀ ਹੈ ਹਜੇ, ਇਹ ਨਹੀਂ ਆਪਾਂ ਖੁੱਡੇ 'ਚ ਛੱਡੀ। ਇਹ ਵੀ ਬਾਈ ਮੰਦਰ ਵਾਲੀ ਯਾਰ, ਇਹ ਵੀ ਛੱਡਾਂਗੇ ਆਪਾਂ, ਦੇਖ ਲੈਂਦੇ ਹਾਂ ਛੱਡ ਛੁੱਡ ਕੇ ਵੀ ਮਿਲ ਗਈ ਆ। ਆਹ ਪਿਆ ਕੱਪ ਤੇ ਪਾਣੀ ਪਾ ਦਈਏ ਪਹਿਲਾਂ ਉਹਨਾਂ ਨੂੰ। ਲਓ ਬਈ, ਸਾਰਿਆਂ ਨਾਲੋਂ ਪਹਿਲਾਂ ਆਹ ਕੂੰਡੇ 'ਚ ਪਾ ਦਈਏ ਆਪਾਂ ਪਾਣੀ। ਇਹਦੇ 'ਚ ਆਏਂ ਨਾ ਅਵਾਰਾ ਜਾਨਵਰ ਆ ਕੇ ਪੀ ਲੈਂਦੇ, ਜਿਵੇਂ ਆਹ ਗੋਲਾ ਬੈਠਾ ਦੇ ਉਹ ਦੇ। ਤੁਸੀਂ ਬਈ ਗਰਮੀ ਹੈਗੀ ਆ, ਪੰਛੀਆਂ ਦਾ ਅਵਾਰਾ ਦਾ ਵੀ ਧਿਆਨ ਰੱਖਿਆ ਕਰੋ, ਆਪਦੇ ਦਾ ਤਾਂ ਰੱਖਣਾ ਹੀ ਰੱਖਣਾ। ਚੱਕੋ ਵੀ, ਪੀਓ ਪਾਣੀ, ਪੀ ਲੈ ਪੀ ਲੈ ਪੀ ਲੈ। ਤੇ ਬਾਈ ਆਪਣੀਆਂ ਨਾ ਮੁਰਗੀਆਂ ਨਾ ਕੱਲ੍ਹ ਨਾ ਗਰਮੀ ਮੰਨਦੀਆਂ ਸੀ, ਤੇ ਫਿਰ ਮੈਂ ਪਤਾ ਕੀ ਕੀਤਾ, ਕੱਚੀ ਲੱਸੀ ਜੀ 'ਚ ਨਾ ਕੈਪਸੂਲ ਪਾ ਕੇ ਦਿੱਤਾ ਇਹਨਾਂ ਨੂੰ, ਬੀਕਾਸੂਲ ਦੋਨਾਂ ਨੂੰ। ਮੂੰਹ ਜਾਡੀ ਫਿਰਦੀਆਂ ਸੀ, ਨਾਲ ਹੀ ਸੈੱਟ ਹੋ ਗਈਆਂ ਫਿਰ। ਤੁਸੀਂ ਵੀ ਬਾਈ ਐਂ ਕਰਿਆ ਕਰੋ, ਠੀਕ ਹੈ? ਜੇ ਕਿਤੇ ਮੂੰਹ ਜੜਦੀਆਂ ਨਾ ਗਰਮ ਗਰਮੀ 'ਚ ਵੀ ਬਾਹਲਾ ਤੁਹਾਨੂੰ ਲੱਗਦਾ ਗਰਮੀ 'ਚ ਮੰਨੀ ਜਾਂਦੀਆਂ ਵਾ, ਚੁੱਪ ਕਰਕੇ ਕੈਪਸੂਲ ਦੇ ਦਿਓ ਬੀਕਾਸੂਲ ਦਾ ਇੱਕ ਖੋਲ੍ਹ ਕੇ ਨਾ, ਪੰਜਾਹ ਪੰਜਾਹ ਐਮ ਐਲ ਹੀ ਦੇ ਦਿਓ ਰਾਤ ਨੂੰ ਪੈਣ ਲੱਗੇ ਜਦੋਂ ਇਹ ਤਾੜਦੀਆਂ। ਚਲੋ ਫਿਰਦੀਆਂ ਰਹੋ। ਚਲੋ ਬਈ ਆਪਾਂ ਚੱਲਦੇ ਹਾਂ ਉੱਪਰ। ਲਓ ਬਾਈ, ਛੋਲੇ ਦੇ ਸਿਰਿਆਂ 'ਚ ਚੱਕ ਲਏ। ਲਓ ਵੀ ਬਾਈ, ਇੱਧਰ ਤਾਂ ਕੁਝ ਹੀ ਰੱਖਤੀ, ਆਹ ਰੱਖਤੀ ਉੱਤੇ ਫੱਟੀ, ਪੀ ਜਾਣਗੇ ਆਪੇ ਪਾਣੀ। ਲਓ ਵੀ ਬਾਈ, ਕਰਤਾ ਕੰਮ ਓਕੇ। ਆ ਦੇਖ ਲਓ, ਪੋਟੇ ਕਰਤੇ ਟੰਨ ਇਹਨਾਂ ਦੇ, ਇਹਦੇ ਵੀ ਤੇ ਆਹ ਵੇ ਇਹਦੇ ਵੀ, ਠੀਕ ਹੈ ਜੀ। ਆਹ ਦੋਨੇ ਭਰਾਵਾਂ ਦੇ।
ਚੱਕੋ। ਤੇ ਬਾਕੀ ਬਾਈ ਹੋਰ ਤੁਹਾਡੇ ਨਾਲ ਮੈਂ ਗੱਲ ਕਰਨੀ, ਆਪਾਂ ਨਾ ਛਤਰੀਆਂ ਦਾ ਕੱਪੜਾ ਬਦਲਣਾ ਤੇ ਤਾਂ ਬਦਲਣਾ, ਇੱਕ ਤਾਂ ਇਹ ਫਿੱਟ ਗਿਆ, ਇੱਕ ਨਵਾਂ ਲਾਉਣ ਦਾ ਬਹੁਤ ਟਾਈਮ ਦਾ ਇਰਾਦਾ ਸੀਗਾ ਵੀ ਬਦਲ ਲਗੇ, ਕਿਉਂਕਿ ਯਾਰ ਬਿੱਠਾਂ ਵੱਜਦੀਆਂ ਤੁਹਾਨੂੰ ਪਤਾ ਖਾਲੀ ਹੈ ਨਾ ਛਤਰੀ। ਬਹੁਤ ਭਰਾਵਾਂ ਨੇ ਕਮੈਂਟ ਕੀਤੇ ਇੰਸਟਾਗ੍ਰਾਮ 'ਤੇ ਵੀ ਤੇ YouTube 'ਤੇ ਵੀ ਵੀ ਕੱਪੜਾ ਬਦਲ ਲਓ, ਬਿੱਠਾਂ ਵੱਜਦੀਆਂ ਹਨਾ, ਵੀ ਖਾਲੀ ਕਿਉਂ ਛੱਡਿਆ ਉਹ। ਉਹ ਯਾਰ ਇੱਥੇ ਨਾ ਤੈਂ ਆ ਬਾਈ ਨੇੜੇ ਨੇੜੇ ਬਹੁਤ ਆ ਇਹੋ ਜਿਹੀਆਂ, ਤਾਂ ਕਰਕੇ ਉਦੋਂ ਛੱਡਿਆ ਸੀਗਾ। ਤੇ ਹੁਣ ਆਪਾਂ ਸਾਰਿਆਂ ਦਾ ਕੰਪਲੀਟ ਹੀ ਲਾ ਦੇਣਾ, ਕੋਈ ਪੱਟੀ ਪਾਵਾਂਗੇ ਪਰ ਕੱਪੜੇ ਉੱਤੇ ਪਾਵਾਂਗੇ, ਹੁਣ ਨਹੀਂ ਆਪਾਂ ਖਾਲੀ ਛਤਰੀ ਕਿਤੋਂ ਵੀ ਛੱਡਦੇ। ਤੇ ਲਾਵਾਂਗੇ ਆਪਾਂ ਬਸ ਦਸ ਕੁ ਦਿਨਾਂ, ਦਸ ਬਾਰਾਂ ਦਿਨਾਂ ਦੇ ਅੰਦਰ ਅੰਦਰ ਵੀ ਬੱਚੇ ਜਿਹੜੇ ਹੋਰ ਆਂਡੇ ਉਂਡੇ ਧਰੇ ਆ। ਆਹ ਬੱਚਿਆਂ ਦਾ ਤਾਂ ਕੋਈ ਨਹੀਂ, ਇਹਨਾਂ ਨੂੰ ਤਾਂ ਆਪਾਂ ਕੋਈ ਨਹੀਂ ਇਹ ਤੇ ਲੱਗ ਗਏ, ਪਰ ਇੱਕ ਛਤਰੀ ਤੇ ਲਾ ਲਾਂਗੇ ਫਿਰ ਵੀ ਕੱਪੜਾ, ਇਹਨਾਂ ਨੂੰ ਨਵੀਂ ਤੇ ਲਾਵਾਂਗੇ ਇਹਨਾਂ ਨੂੰ ਵੀ ਚਾਰਾਂ ਪੰਜਾਂ ਨੂੰ। ਠੀਕ ਹੈ ਜੀ। ਨਹੀਂ ਤਾਂ ਧੜਾ ਧੜਾ ਬੱਚੇ ਤਾਂ ਬਾਈ ਹੋਰ ਕੱਢ ਲੈਣੇ, ਜੋੜ ਜੋੜੀਆਂ ਨੇ ਆਂਡੇ ਰੱਖੇ ਵੇ ਆ, ਬੱਚੇ ਤਾਂ ਹੋਰ ਆ ਜਾਣੇ ਆ। ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਇੱਕ ਦੋ ਛਤਰੀਆਂ ਤੇ ਲਾ ਲੈਂਦੇ ਜਿਹੜੀ ਤੈਅ ਲਾਉਣੀ ਆ, ਠੀਕ ਆ। ਪੂਰੀ ਐਂਡ ਲਾਉਣੀ ਬਾਈ, ਮੈਂ ਸੋਚੀ ਵੀ ਆ, ਠੀਕ ਆ। ਮੈਂ ਤੇ ਜਗਰੂਪ ਬਾਈ ਨੇ ਸਲਾਹ ਕੀਤੀ, ਇੱਕ ਠੱਲਾਂ ਆਰਡਰ ਕੀਤੀਆਂ ਵਾ ਆਪਾਂ, ਫੋਟੋ ਵਾਲੀਆਂ ਬਣਾਈਆਂ ਬਾਈ ਨੇ, ਫੋਨ ਨੰਬਰ ਲਿਖਾਇਆ ਉੱਤੇ ਤੇ ਉੱਤੇ ਸੀਰੀਜ਼ ਵਾਈਜ਼ ਨੰਬਰ ਜਿਵੇਂ ਇੱਕ ਤੋਂ ਲੈ ਕੇ ਸੌ ਤੱਕ ਐਂ ਲਿਖਾਇਆ। ਬਾਕੀ ਜਦੋਂ ਠੱਲ ਆ ਗਈ ਤੁਹਾਨੂੰ ਦਿਖਾਵਾਂਗੇ। ਆਰਡਰ ਕੀਤੀਆਂ ਵੀ ਹਫ਼ਤੇ 'ਚ ਕਹਿੰਦੇ ਸੀ ਪਹੁੰਚ ਕਰ ਦਾਂਗੇ, ਤੇ ਇਹ ਨਹੀਂ ਪਤਾ ਹੁਣ ਤਿੰਨ ਚਾਰ ਦਿਨ ਤਾਂ ਅੱਜ ਹੋ ਗਏ ਆ, ਤਿੰਨ ਚਾਰ ਦਿਨ ਰਹਿ ਗਏ ਆ ਤੇ ਆ ਜਾਣਗੀਆਂ। ਇਹ ਨਹੀਂ ਪਤਾ ਅੱਜ ਆ ਜਾਣ, ਕੱਲ੍ਹ ਨੂੰ ਆ ਜਾਣ, ਕਦੋਂ ਵੀ ਆ ਗਈਆਂ ਬਾਈ ਤੁਹਾਨੂੰ ਦਿਖਾਵਾਂਗੇ, ਬਲੌਗ ਬਣਾਵਾਂਗੇ। ਤੇ ਮੁਰਗੇ ਦਾ ਆਪਾਂ ਗੱਲ ਕੀਤੀ ਸੀਗੀ ਮੈਂ, ਉਹ ਆਪਣੇ ਰਿਸ਼ਤੇਦਾਰਾਂ ਨੇ ਦਵਾਉਣਾ ਸੀਗਾ ਕਿਤੋਂ, ਤੇ ਉਹ ਵੇਖਦੇ ਹਾਂ ਅੱਜ ਉਹਨੂੰ ਫੋਨ ਲਾ ਕੇ ਮੈਂ ਦਿਲ ਨੂੰ ਦੇਖਦਾ ਵੀ ਜੇ ਉਹਨੇ ਕਿਹਾ ਤੇ ਫਿਰ ਚੱਲਾਂਗੇ, ਬਲੌਗ ਬਣਾਵਾਂਗੇ ਆਪਾਂ, ਮੁਰਗਾ ਖਰੀਦ ਕੇ ਲਿਆਵਾਂਗੇ। ਠੀਕ ਹੈ ਬਾਈ, ਜ਼ਰੂਰ ਚੱਲਾਂਗੇ। ਤੇ ਇਹ ਵੀਡੀਓ ਤਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲਾਂ ਵਿੱਚ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਿੱਦਾਂ ਲੱਗੀ। ਬਾਈ ਮਿੱਤਰੋ, ਤੇ ਜਾਨਵਰ ਆਪਣੇ ਛੱਡੇ ਵੇ ਫਿਰਦੇ ਆ, ਇਹਨਾਂ ਨੂੰ ਰੱਖ ਦਿੰਦੇ ਆ ਖੁੱਡਿਆਂ 'ਚ ਬੱਚਿਆਂ ਨੂੰ ਤਾਂ ਥੋੜ੍ਹਾ ਥੋੜ੍ਹਾ ਪਾਣੀ ਦੇ ਦੇ ਇਹਨਾਂ ਨੂੰ ਹੋਰ, ਕਿਉਂਕਿ ਛੋਲੇ ਨਾ ਜ਼ਿਆਦਾ ਪਾਣੀ ਪੀਂਦੇ ਆ, ਤਾਂ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਇਹਨਾਂ ਨੂੰ ਹੋਰ ਦੇ ਖੁੱਡੇ 'ਚ ਛੱਡ ਦਈਏ। ਲਓ ਬਈ ਵੱਡੇ ਬੱਚੇ ਦੋਨੇ ਚੱਕ ਲਏ ਆਪਾਂ ਜਲਦੀ ਜਲਦੀ। ਆ ਲਓ ਬਈ ਆ ਛੱਡ ਤੇ, ਭਾਜੋ ਭਾਜੋ, ਆ ਵੇਖ ਲਓ ਇੰਨਾ ਭੱਜਣ ਲੱਗ ਗਏ ਲੈ। ਦੂਜੇ ਵੀ ਰੱਖ ਦਈਏ ਆਪਾਂ ਦੋਨੇ ਛੋਟੇ, ਇਹਨਾਂ ਨੂੰ ਵੀ ਬੈਠੇ ਰਹਿਣ ਦੇ ਆਪਾਂ ਅੰਦਰ ਹੀ। ਛੱਡੋ ਵੀ, ਛੱਡੋ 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 ਛੱਡੋ। ਹਾਂ ਐ ਬਹੁਤ ਸਿਆਣੇ ਆ, ਬਹੁਤ ਸਿਆਣੇ ਆ। ਇਹ ਆ ਲਓ ਜੀ, ਲਓ ਜੀ, ਬਿਠਾ ਦੇ ਨਾ ਸੈੱਟ ਨਾ। ਤੇ ਪਹਿਲਾਂ ਗਾਂਡੂ ਨਾ ਇੱਥੇ ਆਂਡੇ ਧਰੂਗਾ, ਇਹ ਨਾ ਬੱਚਿਆਂ ਦੇ ਖੰਭ ਖਾਂਦਾ ਹੁੰਦਾ ਸੀ, ਹੁਣ ਤਾਂ ਟਲਿਆ ਹੋਇਆ। ਇਹ ਆਪਦੇ ਬੱਚਿਆਂ ਦੇ ਨਹੀਂ ਬਾਈ ਖਾਂਦਾ, ਇਹ ਦੂਜਿਆਂ ਦੇ ਬੱਚਿਆਂ ਦੀ ਖਾਂਦਾ। ਤੇ ਜੇ ਹੁਣ ਮੈਨੂੰ ਪਤਾ ਲੱਗਿਆ ਵੈਸੇ ਆਹ ਬੱਚੇ ਤਾਂ ਵੱਡੇ ਆ, ਇਹ ਤਾਂ ਨਹੀਂ ਕੁੱਟ ਖਾਂਦੇ, ਤੇ ਇਹਨਾਂ ਦੇ ਮਾਂ ਪਿਓ ਇਹਨਾਂ ਕੋਲੇ ਕੋਈ ਕਬੂਤਰ ਆਉਣ ਨਹੀਂ ਦਿੰਦੇ, ਤਾਂ ਕਰਕੇ ਬਚੇ ਵੇ ਆ। ਵੇ ਹੁਣ ਤਾਂ ਨਹੀਂ ਖਾਂਦਾ, ਉਹ ਕੀਤਾ ਇਹਦਾ ਟਰੀਟਮੈਂਟ ਨੂੰ ਦਿੱਤੇ ਤੇ ਜਲ ਪਾਣੀ ਸਾਰੀ ਖੁਰਾਕ ਦਵਾਈਆਂ ਦਵਾਈਆਂ, ਟਲ ਜੂਗਾ, ਚੰਗੀ ਗੱਲ ਆ। ਠੀਕ ਆ ਬਾਈ ਫਿਰ।